ਲੜਨਾ ਪੜੇਗਾ ਮੈਨੂੰ।
ਖੱਟੜ ਦਾ ਹਾਲ ਦੇਖ ਲਓ, ਉਹ ਨੌਜਵਾਨੀ ਮਾਰਨ ਨੂੰ ਫਿਰਦਾ। ਇਹ ਪਾਕਿਸਤਾਨ ਦਾ ਬਾਰਡਰ ਬਣਾ ਦੇ ਨੇ।
ਕੌਣ ਕਹੇਗਾ ਹਿੰਦੁਸਤਾਨ ਬਾਹਰ ਦੀ ਕੰਟਰੀ ਦੇ ਬੰਦੇ ਨਹੀਂ ਹੈ? ਅਸੀਂ ਬਾਹਰ ਦੇ ਨਹੀਂ, ਆਪਣੇ ਦੇਸ਼ ਦੇ ਬੰਦੇ। ਆਹ ਦੇਖੋ ਸਾਡਾ ਕੀ ਹਾਲ ਕੀਤਾ।
ਆ ਪੱਕੀ ਗੋਲੀ ਹੈ ਕਿਸੇ ਨੂੰ ਦੇਖ ਲਓ, ਇਹ ਵੀਹ ਗੋਲੀਆਂ ਸਾਡੇ ਕੋਲ ਹੈ।
ਲੱਗੀ ਮਾਰੇਗਾ।
ਗਿਆ ਹੁਣੇ ਉੱਪਰੋਂ ਕੈਮੀਕਲ ਵਾਲਾ ਪਾਣੀ ਗੇਰ ਰਿਹਾ ਜੀ। ਦਿੱਲੀ ਪਹੁੰਚ ਕੇ ਹਟਾਂਗੇ, ਚਾਹੇ ਗੋਲੀ ਚਲਾਓ, ਚਾਹੇ ਤੋਪ ਚਲਾਓ, ਕੁਝ ਚਲਾਓ।
ਆਹ ਆਹ ਸਾਡਾ ਲੋਕਤੰਤਰ ਹੈ, ਸਿਰ 'ਚ ਗੋਲੇ ਮਾਰ ਰਹੇ ਆ।
ਇਹ ਪੰਜਾਬ ਹੈ, ਪੰਜਾਬ ਮਾਰਦੇ ਹਰ ਪੰਜਾਬ ਨੂੰ ਖਤਮ ਕਰ ਦਿਓ ਪੰਜਾਬ ਨੂੰ, ਇਹ ਮਿਸ਼ਨ ਹੈ। ਆਵਾਜ਼ ਉਠਾਈ ਤਾਂ ਭਾਈ ਸਾਹਿਬ ਜੀ ਗੁਲਾਮ ਹੋ ਜਾਏਗਾ। ਇਸ ਕਰਕੇ ਚਾਹੇ ਕੱਲ ਤੱਕ ਲੜਨਾ ਪੜੋ, ਲੜਨਾ ਪੜੇਗਾ ਮੈਨੂੰ।
ਖੱਟੜ ਦਾ ਹਾਲ ਦੇਖ ਲਓ, ਉਹ ਨੌਜਵਾਨੀ ਮਾਰਨ ਨੂੰ ਫਿਰਦਾ।
ਸੋ ਇੱਕ ਸਿਰਫ ਇਹੀ ਹੈ ਨਾ ਕਿ ਆਪਣੀ ਆਪਾਂ ਗੱਲ ਨੂੰ ਪੁਗਾਉਣਾ ਹੈ ਕਿ ਆਪਾਂ ਦੂਜੇ ਦੀ ਗੱਲ ਨੂੰ ਸੁਣਨਾ ਹੀ ਨਹੀਂ ਹੈਗਾ, ਸਿਰਫ ਆਪਾਂ ਆਪਣੀ ਮਨਮਰਜ਼ੀ ਕਰਨੀ। ਇਹ ਇੱਕ ਐਸੀ ਸਰਕਾਰ ਆ ਜਿਹਨੂੰ ਸਿਰਫ ਇਹ ਲੱਗਦਾ ਹੈ ਕਿ ਸਾਰੇ ਇਹ ਤੋਂ ਖੁਸ਼ ਆ। ਸਿਰਫ ਧਰਮ ਦੀ ਰਾਜਨੀਤੀ ਖੇਡ ਕੇ ਤੇ ਇਹ ਸਰਕਾਰਾਂ ਜਿਹੜੀਆਂ ਨੇ ਆਪਣੀ ਸਰਕਾਰ ਬਣਾ ਕੇ ਤੇ ਚਲਾ ਲੈਂਦੀਆਂ ਨੇ। ਲੋਕਾਂ ਦੇ ਨਾਲ ਇਹਨਾਂ ਨੂੰ ਕੋਈ ਮਤਲਬ ਨਹੀਂ, ਕਿਸੇ ਦੀ ਦੁੱਖ ਤਕਲੀਫ ਨਾਲ ਕੋਈ ਮਤਲਬ ਨਹੀਂ, ਕਿਸੇ ਦੀ ਰੋਟੀ ਪਾਣੀ ਨਾਲ ਇਹਨਾਂ ਨੂੰ ਕੋਈ ਮਤਲਬ ਨਹੀਂ, ਸਿਰਫ ਇਹਨਾਂ ਨੂੰ ਆਪਣੀ ਜਿੱਤ ਦਾ ਨਸ਼ਾ ਜ਼ਰੂਰੀ ਆ। ਤੇ ਇਸੇ ਸੰਬੰਧ 'ਚ ਜਿਹੜੇ ਕਿਸਾਨ ਜਾ ਰਹੇ ਆ ਤੇ ਤੁਸੀਂ ਕਿਸੇ ਨੇ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕਰਦੇ ਤੇ ਫਿਰ ਕਹਿ ਦਿੰਦੇ ਕਿ ਕਿਸਾਨ ਗਲਤ ਆ। ਪਹਿਲਾਂ ਤੁਸੀਂ ਐਡੇ ਤਗੜੇ ਜਿਹੜੇ ਸੂਲ ਲਾਏ ਆ, ਅਗਲੇ ਬੰਨੇ ਜਿਹੜੇ ਗੱਡੇ ਆ ਨਾ, ਜਿਹੜੇ ਮਤਲਬ ਕਿ ਕਹਿ ਲਓ ਕਿ ਜਿੱਦਾਂ ਕੋਈ ਬੰਬਬਾਰੀ ਕਰਨ ਆ ਰਿਹਾ ਹੁੰਦਾ ਵਾ, ਤੇ ਇਹਦਾ ਤੁਹਾਨੂੰ ਖਮਿਆਜ਼ਾ ਤਾਂ ਭੁਗਤਣਾ ਹੀ ਪੈਣਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਸਭ ਨੂੰ ਪਤਾ ਹੈ ਕਿ ਸੰਗਰਾਂਦ ਆ ਤੇ ਦੂਸਰਾ ਅੱਜ ਦੇ ਦਿਨ ਜਿਹੜੇ ਕਿਸਾਨ ਨੇ ਉਹ ਦੁਬਾਰਾ ਦਿੱਲੀ ਜਾ ਰਹੇ ਨੇ। ਹਰ ਕੋਈ ਤਾਂ ਦਿੱਲੀ ਨਹੀਂ ਜਾ ਸਕਦਾ, ਲੇਕਿਨ ਹਰ ਬੰਦਾ ਦਿੱਲੀ ਜਾਣ ਵਾਲਿਆਂ ਨੂੰ ਸਪੋਰਟ ਤੇ ਕਰ ਸਕਦਾ ਵਾ, ਕਿਉਂਕਿ ਹਰ ਇੱਕ ਦਾ ਜਾਣਾ ਪੋਸੀਬਲ ਨਹੀਂ ਹੈਗਾ। ਕੋਈ ਕਿਸੇ ਜੌਬ ਤੇ ਜਾ ਰਿਹਾ ਵਾ ਜਾਂ ਫਿਰ ਕੋਈ ਕੰਮ ਤੇ ਜਾ ਰਿਹਾ ਵਾ, ਪਰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਾਂ ਸਪੋਰਟ ਕਰ ਸਕਦੇ ਹਾਂ। ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹ ਤਾਂ ਵੀ ਵਿਹਲੜ ਤੁਰ ਪਏ ਆ, ਕਿਉਂਕਿ ਆਪਾਂ ਨੂੰ ਪਹਿਲਾਂ ਸਮਝਣਾ ਪੈਣਾ ਹੈ ਕਿ ਉਹ ਦਿੱਲੀ ਜਾ ਕਿਉਂ ਰਹੇ ਨੇ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਅੱਜ ਤੋਂ ਚਾਰ ਸਾਲ ਪਹਿਲਾਂ ਵੀ ਜਿਹੜੇ ਕਿਸਾਨ ਸੀ ਉਹ ਦਿੱਲੀ ਗਏ ਸੀ ਤੇ ਉੱਥੋਂ ਉਹਨਾਂ ਨੇ ਤਕਰੀਬਨ ਸਾਢੇ ਤਿੰਨ ਚਾਰ ਸਾਲ ਪਹਿਲਾਂ ਜਦੋਂ ਗਏ ਸੀ, ਉਹਨਾਂ ਨੇ ਕੀ ਉੱਥੋਂ ਲੈ ਕੇ ਆਂਦਾ? ਉਦੋਂ ਕਹਿ ਦਿੱਤਾ ਗਿਆ ਕਿ ਤਿੰਨ ਕਾਨੂੰਨ ਵਾਪਸ ਹੋ ਗਏ ਨੇ। ਮੋਦੀ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਜਿਹੜੇ ਗੁਰਪੁਰਬ ਦੇ ਉੱਪਰ ਇਹ ਗੱਲ ਕਹੀ ਸੀ, ਪਰ ਉਹ ਮੁੱਕਰ ਗਏ ਆਪਣੀਆਂ ਗੱਲਾਂ ਤੋਂ ਕਿ ਉਹਨਾਂ ਨੇ M S P ਦਾ ਗਰੰਟੀ ਕਾਨੂੰਨ ਬਣਾਇਆ ਹੀ ਨਹੀਂ। ਹੁਣ M S P ਹੈ ਕੀ ਆ? ਕਿਉਂਕਿ ਆਪਾਂ ਦੇਖਦੇ ਹਾਂ ਕਿ ਆਪਾਂ ਜਦੋਂ ਬਾਜ਼ਾਰ ਤੋਂ ਕੋਈ ਚੀਜ਼ ਲੈਣ ਵਾਸਤੇ ਜਾਂਦੇ ਤਾਂ ਉਹਦਾ ਰੇਟ ਹਰ ਸਾਲ ਵੱਧਦਾ। ਜੇ ਰੇਟ ਨਹੀਂ ਵਧੂਗਾ ਤੇ ਉਹਦੀ ਜਿਹੜੀ ਕੁਆਂਟੀਟੀ ਉਹ ਡਾਊਨ ਕਰ ਦਿੱਤੀ ਜਾਂਦੀ ਆ। ਪ੍ਰਾਈਸ ਇੰਡੈਕਸ ਦੇ ਹਿਸਾਬ ਦੇ ਨਾਲ ਜਿਹੜੇ ਰੇਟ ਜਿਹੜੇ ਫਸਲਾਂ ਦੇ ਵਧਣੇ ਚਾਹੀਦੇ ਆ। ਜਿਸ ਤਰੀਕੇ ਦੇ ਨਾਲ ਖਰਚਾ ਵੱਧਦਾ ਵਾ ਉਸ ਤਰੀਕੇ ਦੇ ਨਾਲ ਰੇਟ ਵਧਣ। ਇਹ ਨਹੀਂ ਆ ਕਿ ਹਰ ਸਾਲ ਤੁਸੀਂ ਦੋ ਸੌ ਰੁਪਇਆ ਵਧਾ ਦਿੱਤਾ, ਤਿੰਨ ਸੌ ਰੁਪਇਆ ਵਧਾ ਦਿੱਤਾ, ਸੌ ਰੁਪਇਆ, ਡੇਢ ਸੌ, ਸੱਤਰ ਰੁਪਇਆ ਵਧਾ ਦਿੱਤੇ, ਇਹਦੇ ਨਾਲ ਕਿਸੇ ਦਾ ਗੁਜ਼ਾਰਾ ਨਹੀਂ ਚੱਲਦਾ।
ਆਪਾਂ ਹਰ ਪਾਸੇ ਦੇਖਦੇ ਹਾਂ, ਜੇ ਕੋਈ ਜੌਬ ਕਰਨ ਵਾਲਾ ਬੰਦਾ ਏ ਤੇ ਕਿਸੇ ਦੀ ਤਨਖਾਹ ਜੇ ਵੀਹ ਹਜ਼ਾਰ ਆ ਤੇ ਉਹਦੀ ਅਗਲੇ ਸਾਲ ਬਾਈ ਹਜ਼ਾਰ, ਪੱਚੀ ਹਜ਼ਾਰ, ਤੀਹ ਹਜ਼ਾਰ, ਤੇ ਜੇ ਉਹਦੀ ਤਨਖਾਹ ਜਿਹੜੀ ਆ ਦੋ ਹਜ਼ਾਰ ਰੁਪਏ ਘਟਾ ਦਿੱਤੀ ਜਾਵੇ ਤਾਂ ਉਹਨੂੰ ਕਿਵੇਂ ਦਾ ਲੱਗੂਗਾ? ਕਿ ਕੋਈ ਮੁਲਾਜ਼ਮ ਇਸ ਚੀਜ਼ ਨੂੰ ਮੰਨੇਗਾ? ਕਦੀ ਵੀ ਨਹੀਂ ਮੰਨਦਾ। ਤੇ ਇਸੇ ਤਰੀਕੇ ਦੇ ਨਾਲ ਜਿਹੜੇ ਕਿਸਾਨ ਨੇ, ਉਹਨਾਂ ਦੀ ਵੀ ਆਮਦਨ ਹਰ ਸਾਲ ਜਿਹੜੀ ਵਧਣੀ ਚਾਹੀਦੀ, ਨਾ ਕਿ ਘਟਣੀ ਚਾਹੀਦੀ ਹੈ। ਹਰਿਆਣੇ ਦੇ ਬਾਰਡਰ ਦੇ ਉੱਪਰ ਕਿਸ ਤਰੀਕੇ ਦੇ ਨਾਲ ਜਿਹੜੇ ਉਹ ਕੰਡੇ ਵਿਛਾਏ ਜਾ ਰਹੇ ਨੇ ਤੇ ਕਿੱਦਾਂ ਸੂਲਾਂ ਜਿਹੜੀਆਂ ਉਹ ਗੱਡੀਆਂ ਜਾ ਰਹੀਆਂ, ਇਸ ਤਰੀਕੇ ਦੇ ਨਾਲ ਕਿ ਜਿਵੇਂ ਕੋਈ ਵੱਖਰਾ ਮੁਲਕ ਹੋਵੇ। ਸੋ ਮੇਰੀ ਸਪੋਰਟ ਹੈਗੀ ਆ ਜਿਹੜੇ ਫਾਰਮਰ ਜਿਹੜੇ ਉਹ ਦਿੱਲੀ ਨੂੰ ਜਾ ਰਹੇ ਆ, ਤੇ ਬਾਕੀ ਵੀ ਆਪਾਂ ਸਾਰੇ ਸਪੋਰਟ ਕਰੀਏ, ਚਾਹੇ ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਦੀ ਸਪੋਰਟ ਜ਼ਰੂਰ ਆਪਾਂ ਨੂੰ ਕਰਨੀ ਚਾਹੀਦੀ ਆ, ਚਾਹੇ ਤਨ ਦੇ ਨਾਲ ਮਨ ਦੇ ਨਾਲ ਉੱਥੇ ਜਾ ਕੇ ਕਰ ਸਕਦੇ ਆ, ਕਿਸੇ ਵੀ ਤਰੀਕੇ ਦੇ ਨਾਲ ਆਪਾਂ ਨੂੰ ਸਪੋਰਟ ਉਹਨਾਂ ਦੀ ਕਰਨੀ ਚਾਹੀਦੀ, ਕਿਉਂਕਿ ਇਹ ਇੱਕ ਹੋਂਦ ਦੀ ਲੜਾਈ ਆ। ਕਿਉਂਕਿ ਜੇ ਕਿਸਾਨ ਨੇ ਅੰਨ ਉਗਾਉਣਾ ਬੰਦ ਕਰ ਦਿੱਤਾ ਤੇ ਫਿਰ ਜਿਹੜਾ ਕਿਸੇ ਦਾ ਜੀਵਣਾ ਜਿਹੜਾ ਮੁਸ਼ਕਲ ਹੋ ਜਾਊਗਾ। ਕੋਈ ਵੈਸੇ ਆਪਾਂ ਗਿਣਤੀ 'ਚ ਬਹੁਤ ਥੋੜ੍ਹੇ ਰਹਿ ਗਏ ਹਾਂ। ਬਹੁਤ ਸਾਰੇ ਆਪਣੇ ਜਿਹੜੇ ਯਾਰ ਦੋਸਤ ਨੇ, ਭੈਣ ਭਰਾ ਨੇ ਤੇ ਭਰਾ ਭਤੀਜੇ ਨੇ, ਉਹ ਬਾਹਰ ਜਾ ਚੁੱਕੇ ਨੇ। ਤੇ ਆਪਾਂ ਜਿੰਨੇ ਕੁ ਵੀ ਹੈਗੇ ਆ, ਆਪਾਂ ਨੂੰ ਇੱਕ ਦੂਜੇ ਦੀ ਸਪੋਰਟ ਕਰਨੀ ਚਾਹੀਦੀ ਆ ਤੇ ਫਾਰਮਰਸ ਨੂੰ ਜਿਹੜਾ ਵਾ ਉਹ ਸਪੋਰਟ ਕਰਨਾ ਚਾਹੀਦਾ ਵਾ, ਕਿਉਂਕਿ ਅਗਰ ਕਿਸਾਨ ਨੇ ਅੰਨ ਉਗਾਉਣਾ ਪੈਦਾ ਕਰਨਾ ਬੰਦ ਕਰ ਦਿੱਤਾ ਨਾ, ਤੇ ਫਿਰ ਜਿਊਣਾ ਵੀ ਮੁਸ਼ਕਲ ਹੋ ਜਾਊਗਾ, ਕਿਉਂਕਿ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ ਕਿ ਉਹ ਜਿਹੜਾ ਵਾ ਕਿ ਅੰਨ ਨੂੰ ਉਗਾ ਸਕੇ। ਇਸ ਵਾਰ ਜਿਹੜੇ ਕਿਸਾਨ ਜਾ ਰਹੇ ਨੇ, ਉਹਨਾਂ ਦੀ ਜਿਹੜੀ ਮੁੱਖ ਮੰਗਾਂ ਨੇ, ਇੱਕ ਤੇ msp gurantee ਕਾਨੂੰਨ, ਕਿ ਹਰ ਇੱਕ ਫਸਲ ਦੇ ਉੱਪਰ ਜਿਹੜੀ ਉਹ ਗਰੰਟਡ ਜਿਹੜਾ ਕਿ ਸਾਨੂੰ ਰੇਟ ਮਿਲਣਾ ਚਾਹੀਦਾ ਹੈ, ਮਿਨੀਮਮ ਸਪੋਰਟ ਪ੍ਰਾਈਸ, ਤੇ ਦੂਸਰਾ ਉਹਨਾਂ ਦੇ ਜਿਹੜੇ ਪਰਚੇ ਦਰਜ ਹੋਏ ਸੀ ਉਹ ਰੱਦ ਹੋਣੇ ਚਾਹੀਦੇ ਆ, ਤੇ ਜਿਹੜੇ ਵੀ ਕਿਸਾਨਾਂ ਦਾ ਜਿਹੜਾ ਕਰਜ਼ ਮੁਕਤੀ ਦਾ ਰਿਲੇਟਡ ਜਿਹੜੇ ਹੈਗਾ ਉਹ ਵੀ ਜਿਹੜਾ ਉਹ ਮੁਆਫ ਹੋਣਾ ਚਾਹੀਦਾ। ਸੋ ਇਹ ਜਿਹੜੀਆਂ ਮੁੱਖ ਮੰਗਾਂ ਨੇ। ਇਸ ਤੋਂ ਇਲਾਵਾ ਜਿਹੜਾ ਤੁਸੀਂ ਪਰਾਲੀ ਪ੍ਰਬੰਧਨ ਨੂੰ ਲੈ ਕੇ ਕੋਈ ਕਾਨੂੰਨ ਬਣਾਏ ਗਏ ਨੇ ਤੇ ਬਿਜਲੀ ਨਾਲ ਰਿਲੇਟਡ ਕਾਨੂੰਨ ਬਣਾਏ ਗਏ ਨੇ, ਧੂਏ ਨਾਲ ਰਿਲੇਟਡ ਕਾਨੂੰਨ ਬਣਾਏ ਗਏ ਨੇ, ਇਸ ਦਾ ਇਹਨਾਂ ਨੂੰ ਇਹਨਾਂ ਦੇ ਦਾਇਰੇ ਦੇ ਵਿੱਚੋਂ ਕਿਸਾਨ ਨੂੰ ਬਾਹਰ ਰੱਖਣਾ ਚਾਹੀਦਾ ਹੈ। ਸੋ ਇਹ ਜਿਹੜੇ ਮੁੱਖ ਜਿਹੜੇ ਕਾਰਨ ਹੈਗੇ ਨੇ ਜਿਹਦੇ ਕਰਕੇ ਜਿਹੜਾ ਇਸ ਵਾਰ ਜਿਹੜਾ ਉਹ ਧਰਨਾ ਲੱਗਣ ਜਾ ਰਿਹਾ ਹੈ। ਧੰਨਵਾਦ।